ਹਲਕਾ ਪੂਰਬੀ ਦੇ ਲੋਕਾਂ ਨੂੰ ਬਰਸਾਤੀ ਪਾਣੀ ਤੋਂ ਨਿਜਾਤ ਦਿਵਾਉਣ ਦੇ ਲਈ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਦੀ ਅਗਵਾਈ ਹੇਠ ਦੋ ਕਰੋੜ ਨੌਂ ਲੱਖ ਦੀ ਲਾਗਤ ਨਾਲ ਬਰਸਾਤੀ ਪਾਣੀ ਵਾਲੀਆਂ ਪਾਈਪਾਂ ਪਾਉਣ ਦਾ ਉਦਘਾਟਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਬੀਤੇ ਲੰਬੇ ਸਮੇਂ ਤੋਂ ਸਥਾਨਕ ਲੋਕਾਂ ਦੀ ਮੰਗ ਸੀ, ਇਹਨਾਂ ਵਾਰਡਾਂ ਦੇ ਬਰਸਾਤੀ ਪਾਈਪਾਂ ਨਹੀਂ ਸਨ, ਜਿਨ੍ਹਾਂ ਕਾਰਨ ਬਰਸਾਤੀ ਮੌਸਮ ਕਾਰਨ ਸੜਕਾਂ ਦੇ ਉੱਪਰ ਵੱਡੇ ਪੱਧਰ ਤੇ ਪਾਣੀ ਖੜਾ ਹੋ ਜਾਂਦਾ ਸੀ, ਜਿਸ ਤੋਂ ਹੁਣ ਲੋਕਾਂ ਨੂੰ ਨਿਜਾਤ ਮਿਲੀ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਨਹੀਂ, ਅੱਜ ਨਾ ਇਹ ਸਾਡਾ ਜਿਹੜਾ ਉਨਤਾਲੀ ਸੈਕਟਰ ਨੂੰ ਨਾ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਮਾਰ ਪੈਂਦੀ ਸੀ ਇਹਦੀ ਬਰਸਾਤੀ ਪਾਣੀ ਦੀ। ਇਹ ਸੜਕ ਹੈ ਸਾਡੀ ਜਿਹੜੀ ਐਵਰੈਸਟ ਸਕੂਲ ਤੋਂ ਵਰਧਮਾਨ ਤੱਕ, ਇੱਥੇ ਪਾਣੀ ਬਹੁਤ ਖੜਦਾ ਸੀਗਾ ਤੇ ਉਹਦੇ ਕਰਕੇ ਹੀ ਅਸੀਂ ਐਮਐਲਏ ਸਾਹਿਬ ਦੀ ਦੇਖ ਰੇਖ ਹੇਠ ਇਹ ਅੱਜ ਪ- ਪਾਸ ਹੋਇਆ ਪ੍ਰੋਜੈਕਟ ਦੋ ਕਰੋੜ ਨੌਂ ਲੱਖ ਦੇ ਨੀਅਰ ਅਬਾਊਟ ਦਾ। ਇਹ ਬਰਸਾਤੀ ਪਾਣੀ ਪਾ- ਦੀ ਪੈਪ ਪਾ ਰਹੇ ਹਾਂ, ਜਿੰਨਾ ਇਹ ਹਲਕੇ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ।
ਤੇ ਸਰ, ਹੋਰ ਕਿਹੜੇ ਜਿਹੜੇ ਤੁਹਾਡੇ ਵਾਰਡ ਦੇ ਵਿੱਚ ਜਿਹੜੇ ਕੰਮ ਪੈਂਡਿੰਗ ਨੇ, ਕਦ ਤੱਕ ਹੋਣਗੇ, ਕਿਹੜੇ ਕਿਹੜੇ ਕੰਮ ਰਹਿੰਦੇ?
ਨਹੀਂ, ਅ, ਸਾਡੀ ਕਾਰਪੋਰੇਸ਼ਨ ਹੁਣੇ ਬਣੀ ਹੈ, ਉਹਦੇ ਦੋ ਤਿੰਨ ਮਹੀਨੇ ਹੋਣੇ। ਉਹਦੇ ਵਿੱਚ ਅਸੀਂ ਅਸੀਂ ਜਿਹੜੀਆਂ ਸੜਕਾਂ ਦਾ ਕੰਮ, ਸੜਕਾਂ ਬਣਵਾ ਰਹੇ ਹਾਂ, ਸੀਵਰੇਜ ਸੀਵਰੇਜ ਪਵਾ ਰਹੇ ਹਾਂ, ਜਿੱਥੇ ਪਾਣੀ ਦੇ ਪਾਈਪਾਂ ਪਾਣੀ ਦੇ ਪਾਈਪਾਂ ਪਵਾ ਰਹੇ ਹਾਂ। ਕੰਮ ਅ, ਜਿਹੜੇ ਜਿਹੜੇ ਕੰਮ ਹੈਗੇ ਨੇ ਲੋਕਾਂ ਦੇ ਕਰਵਾ ਰਹੇ ਹਾਂ ਟਾਈਮ ਟੂ ਟਾਈਮ।
ਸਰ, ਕਿੰਨਾ ਕੁ ਲਾਭ ਮਿਲੂਗਾ ਲੋਕਾਂ ਨੂੰ ਜਿਹੜਾ ਇਹ ਪ੍ਰੋਜੈਕਟ ਸਟਾਰਟ ਹੋਇਆ ਦੋ ਕਰੋੜ ਜਿਹੜਾ ਨੌ ਰੁਪਏ?
ਇਹ ਤਾਂ ਜੀ ਬੇਸਿਕਲੀ ਮੰਨ ਕੇ ਚੱਲੋ ਮੋਤੀ ਨਗਰ, ਨਿਊ ਮੋਤੀ ਨਗਰ, ਜਿਹੜਾ ਮੋਤੀ ਪਿਛਲਾ ਏਰੀਆ ਉਨਤਾਲੀ ਸੈਕਟਰ, ਬੱਤੀ ਸੈਕਟਰ, ਉਹਨਾਂ ਸਾਰਿਆਂ ਦੀ ਬਹੁਤ ਵੱਡੀ ਪ੍ਰੋਬਲਮ ਸੀ ਪਾਣੀ ਖੜਨ ਦੀ। ਇੱਥੇ ਗੰਦਾ ਪਾਣੀ ਖੜਾ ਹੁੰਦਾ ਸੀ ਤੇ ਇਹ ਤਾਂ ਇੱਕ ਲੋਕਾਂ ਨੂੰ ਬਹੁਤ ਵੱਡੀ ਰਾਹਤ ਆਈ। ਉਹਦਾ ਇੱਕ ਅ, ਵੀ ਕਿ ਇੱਕ ਇੰਨਾ ਗੰਦਾ ਪਾਣੀ ਹੁੰਦਾ ਸੀ ਕਿ ਲੋਕਾਂ ਨੂੰ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਸੀ ਤੇ ਇਹ ਤਾਂ ਬਹੁਤ ਅ, ਵਧੀਆ ਅ, ਇੱਕ ਸੜਕ ਦਾ ਹੱਲ ਹੋ ਜਾਊਗਾ ਇਸ ਤੋਂ ਬਾਅਦ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਜਿਹੜੇ ਵਾਰਡ ਨੰਬਰ ਉੱਨੀ ਤੇ ਮਤਲਬ ਕਿ ਜਿਹੜਾ ਅਠਾਈ ਨੰਬਰ ਵਾਰਡ ਆ ਤੇ ਜਿਹੜਾ ਉਨਤਾਲੀ ਸੈਕਟਰ ਵਗੈਰਾ, ਮੋਤੀ ਨਗਰ, ਨਿਊ ਮੋਤੀ ਨਗਰ, ਜਿਹੜਾ ਬਰਸਾਤ ਦੇ ਵਿੱਚ ਪਾਣੀ ਭਰ ਜਾਂਦਾ ਸੀਗਾ ਤੇ ਉਹ ਬਰਸਾਤੀ ਲਾਈਨ ਅੱਜ ਪਾ ਕੇ ਇਹ ਪਾਣੀ ਸਾਰੇ ਦਾ ਸਾਰਾ ਬਰਸਾਤ ਦਾ ਅ, ਬੁੱਢੇ ਦਰਿਆ ਦੇ ਵਿੱਚ ਜਾਊਗਾ ਤੇ ਦੋ ਕਰੋੜ ਨੌਂ ਲੱਖ ਦੀ ਲਾਗਤ ਨਾਲ ਇਹ ਪ੍ਰੋਜੈਕਟ ਪੂਰਾ ਹੋ ਕੇ ਇਸ ਇਲਾਕੇ ਨੂੰ ਸੁਵਿਧਾ ਮਿਲੂਗੀ, ਕਿਉਂਕਿ ਲੰਮੇ ਸਮੇਂ ਤੋਂ ਇੱਥੇ ਮੰਗ ਸੀਗੀ, ਕਿਉਂਕਿ ਇਸ ਏਰੀਏ ਦੇ ਵਿੱਚ ਪੌਸ਼ ਏਰੀਆ ਸੀਗਾ ਤੇ ਔਰ ਜਦੋਂ ਬਰਸਾਤ ਆਉਂਦੀ ਸਾਰੇ ਦਾ ਸਾਰਾ ਏਰੀਆ ਡੁੱਬ ਜਾਂਦਾ ਸੀਗਾ। ਤੇ ਜੋ ਅੱਜ ਇਹ ਇੱਥੇ ਉਮੀਦ ਰੱਖੀ ਸੀ ਲੋਕਾਂ ਨੇ, ਉਹ ਪੂਰੀ ਕਰ ਰਹੇ ਆ। ਤੇ ਅੱਜ ਇੱਥੇ ਸਾਡੇ ਅ, ਛੋਟੀ ਭੈਣ ਜਿਹੜੀ ਕੌਂਸਲਰ ਨਿਧੀ ਗੁਪਤਾ ਜੀ ਤੇ ਅਮਰਜੀਤ ਸਿੰਘ ਸਾਡੇ ਕੌਂਸਲਰ ਨੇ, ਇਹਨਾਂ ਨੇ ਸਾਰਿਆਂ ਨੇ ਸਾਥੀਆਂ ਨੇ ਇਕੱਠੇ ਹੋ ਕੇ ਇਸ ਪ੍ਰੋਜੈਕਟ ਨੂੰ ਪੂਰੇ ਲ- ਨੇੜੇ ਲਾਇਆ, ਪੂਰੇ ਕੀਤਾ ਤੇ ਹੁਣ ਇਹ ਪ੍ਰੋਜੈਕਟ ਪੂਰਾ ਹੋ ਕੇ ਇਸ ਇਲਾਕੇ ਨੂੰ ਸੁਵਿਧਾ ਮਿਲੂਗੀ। ਅੱਜ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਹਰ ਵਾਰਡ 'ਚ, ਹਰ ਮੁਹੱਲੇ 'ਚ, ਹਰ ਗਲੀ 'ਚ ਕੰਮ ਚੱਲ ਰਿਹਾ। ਕਿਤੇ ਸਟਰੀਟ ਲਾਈਟਾਂ ਲੱਗ ਰਹੀਆਂ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਅ, ਸੀਵਰੇਜ ਦੀਆਂ ਲਾਈਨਾਂ ਵੱਡੀਆਂ ਕੀਤੀਆਂ ਜਾ ਰਹੀਆਂ, ਕਿਤੇ ਮਤਲਬ ਕਿ ਪਾਰਕਾਂ ਦੀ ਰੈਨੋਵੇਟ ਹੋ ਰਹੀ ਆ, ਆਮ ਆਦਮੀ ਕਲੀਨਿਕਾਂ ਬਣ ਰਹੀਆਂ, ਸਕੂਲ ਮਤਲਬ ਕਿ ਬਣ ਰਹੇ ਨੇ ਤੇ ਔਰ ਅ, ਬਿਜਲੀ ਗ੍ਰਿਡ ਇੱਕ ਬਣ ਚੁੱਕਿਆ, ਦੋ ਤਿੰਨ ਹੋਰ ਬਣਨ ਜਾ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਅ, ਕਿਤੇ ਮਤਲਬ ਕਿ ਜਿਹੜੀਆਂ ਅ, ਲੰਮੇ ਸਮੇਂ ਤੋਂ ਮਤਲਬ ਕਿ ਪ- ਡੂੰਘੇ ਹੋ ਗਏ ਨੇ ਪਾ- ਪਾਣੀ, ਬਰਸਾਤ ਪਾ- ਪੀਣ ਵਾਲੇ ਪਾਣੀ ਦੀਆਂ ਪਾਈਪਾਂ, ਉਹ ਬਦਲੀਆਂ ਜਾ ਰਹੀਆਂ।